ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਵੰਦ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਤੁਸੀਂ ਦੇਖ ਸਕਦੇ ਹੋ ਵੀ ਘਰ ਵੀ ਬਿਲਕੁਲ ਜਿਹੜਾ ਇੱਕ ਤਾਂ ਗਾਡਰ ਪਾਏ ਹੁੰਦੇ ਆ ਤੇ ਬਾਲੇ ਪਾਏ ਹੁੰਦੇ, ਇਹ ਤਾਂ ਬਿਲਕੁਲ ਹੀ ਜਿਹੜੀਆਂ ਲੱਕੜਾਂ ਦੇ ਨਾਲ ਹੀ ਜਿਹੜੀ ਛੱਤ ਹੈ ਜਿਹੜੀ ਐਡਜਸਟ ਕਰ ਦਿੱਤੀ ਗਈ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਵੀ ਆ ਕੇ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਦੇਖ ਸਕਦੇ ਹੋ ਵੀ ਬਾਲੇ ਬਾਲੇ ਤਾਂ ਨਹੀਂ ਹੈਗੇ, ਖੈਰ ਬੱਲੀਆਂ ਪਾ ਕੇ ਜਿਹੜੀ ਆ ਇਹ ਡੱਕ ਲਾ ਕੇ ਤੇ ਕੰਧ ਦੀ ਛੱਤ ਜਿਹੜੀ ਆ ਪਾ ਦਿੱਤੀ ਗਈ ਆ।
ਪਿੰਡ ਪਨਵ ਜੋ।
ਇੱਦਾਂ ਕਾਹਦਾ ਕਾਹਦਾ ਕੰਮ ਕਰਦੇ ਹੋ?
ਕੰਮ ਏਦਾਂ ਘਰਾਂ ਦਾ ਜੋ ਕਰਦੀ ਜੋ।
ਘਰਾਂ ਦਾ ਕੰਮ ਕਰਦੇ।
ਹਾਂਜੀ।
ਕਿਵੇਂ ਮਤਲਬ ਹੋਰ ਕੌਣ ਹੈ ਪਰਿਵਾਰ ਦੇ ਵਿੱਚ?
ਬਸ ਮੈਂ ਤੇ ਮੇਰਾ ਸਹੁਰਾ ਪਰਿਵਾਰ ਜੋ, ਸਹੁਰਾ ਜੋ ਕਰਦਾ।
ਤੇ ਕਿਵੇਂ ਫਿਰ ਸਰਕਲ ਜਿਹੜਾ ਘਰ ਦਾ ਚੱਲਦਾ?
ਏਦਾਂ ਮੈਂ ਕੰਮ ਕਾਰ ਕਰਦੀ ਜੋ ਤੇ ਅੱਠ ਸੌ ਰੁਪਈਆ ਲੈਣੀ ਆ ਉਹਨਾਂ ਘਰੋਂ, ਤੇ ਉਹ ਅੱਠ ਸੌ ਚ ਹੀ ਗੁਜ਼ਾਰਾ ਕਰੀਦਾ ਜੋ, ਸਾਰਾ ਕੁਝ ਮੁੱਲ ਦਾ ਜੋ। ਹਾਂਜੀ।
ਇਹ ਮਤਲਬ ਜਿਹੜੇ ਕ- ਇੰਨੇ ਮਤਲਬ ਕੱਚੇ ਕੋਠੇ ਨੇ, ਮਤਲਬ ਲੰਮੇ ਸਮੇਂ ਤੋਂ ਕਦੀ ਇਹ ਇੰਨੇ ਚਿਰ ਤੋਂ ਪੁਰਾਣੇ ਟਾਈਮ ਤੋਂ ਚੱਲਦੇ ਆ ਰਹੇ, ਕਦੀ ਗ- ਮਤਲਬ ਸਰਕਾਰ ਵੱਲੋਂ ਕਦੀ ਗ੍ਰਾਂਟ ਜਾਂ ਕੋਈ ਫੈਲ ਨਹੀਂ ਤੁਹਾਡੇ ਭਰੀ ਗਈ?
ਸਰਕਾਰਾਂ ਇਦਾਂ ਹੀ ਆਉਂਦੇ ਜੋ ਤੇ ਕਹਿ ਕੇ ਚੱਲ ਜਾਂਦੇ ਜੋ, ਬਾਅਦ ਚ ਕੋਈ ਗੱਲਬਾਤ ਹੀ ਨਹੀਂ ਹੁੰਦੀ। ਅੱਗੇ ਵੀ ਕਿਸੇ ਨੇ ਕੋਠੇ ਲੈ ਕੇ ਖੜੇ ਸਿਆਲ ਜੇ ਚ, ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਸਾਨੂੰ ਆਣ ਕੇ ਦੱਸੀ, ਤੇ ਕਹਿ ਦਿੰਦੇ ਕੋਈ ਨਹੀਂ ਆ ਜਾਣਗੇ, ਸਾਲ ਲੱਗਦਾ ਆਉਂਦੇ ਆਉਂਦੇ ਵੀ, ਕਦੀ ਦੋ ਸਾਲ ਆ ਜਾਣੇ ਆ। ਜੇ ਸਰਪੰਚ ਨਾਲ ਗੱਲ ਕਰਦੀ, ਸਰਪੰਚ ਵੀ ਕਹਿ ਦਿੰਦਾ ਕੋਈ ਨਹੀਂ ਆ ਜਾਣਗੇ, ਜਦੋਂ ਆਏ ਸਾਰਿਆਂ ਦੇ ਇਕੱਠੇ ਆਉਣੇ ਆ, ਤੁਹਾਡੇ ਇਕੱਲਿਆਂ ਦੇ ਥੋੜੇ ਆਉਣੇ ਆ।
ਘਰ ਵਾਲੇ ਪਹਿਲਾਂ ਕੀ ਕਰਦੇ ਰਹੇ?
ਘਰ ਵਾਲਾ ਇਦਾਂ ਹੀ ਦਿਹਾੜੀ ਦੱਪਾ ਕਰਦਾ ਸੀ ਜੋ, ਜੇ ਕਰਦਾ ਸੀ ਕੋਈ ਕੰਮ ਤੇ ਆਪਣੇ ਜੋਗਾ ਹੀ, ਤੇ ਉਹ ਵੀ ਸ਼ਰਾਬ ਪੀ ਲੈਣੀ ਬਸ।
ਮਤਲਬ ਡੈਥ ਹੋ ਗਈ?
ਹਾਂਜੀ, ਹੁਣ ਡੈਥ ਹੋ ਗਈ ਜੋ।
ਕਿੰਨਾ ਚਿਰ ਹੋ ਗਿਆ?
ਹੋ ਗਿਆ ਜੀ, ਸਾਲ ਕੁ ਹੋ ਗਿਆ ਜੋ। ਹਾਂਜੀ।
ਹੋਰ ਉਸ ਤੋਂ ਇਲਾਵਾ ਪਰਿਵਾਰਕ ਵਿੱਚ ਬੱਚੇ ਕਿੰਨੇ?
ਬੱਚੇ ਇੱਕ ਬੇ- ਇੱਕ ਬੇਟਾ ਸੀ, ਉਹ ਡੈਥ ਹੋ ਗਈ ਜੋ ਉਹਦੀ, ਤੇ ਹੁਣ ਬੇਟੀ ਹੈ ਬਸ।
ਮਤਲਬ ਸਾਰੇ ਬੰਨੇ ਜਿਹੜਾ ਕਮਾਈ ਦਾ ਜਿਹੜਾ ਸਰਕਲ ਹੈ ਮਤਲਬ ਬੰਦ ਹੋ ਚੁੱਕਾ?
ਹਾਂਜੀ, ਹੁਣ ਬੰਦ ਹੋ ਚੁੱਕਾ ਜੋ।
ਇਹਦੇ ਵਿੱਚ ਮੈਂ ਦੇਖਿਆ ਸਮਾਨ ਵੀ ਜਿਹੜਾ ਤੁਸੀਂ ਮਤਲਬ ਬਾਹਰ ਕੱਢ ਲਿਆ, ਕੀ ਚੱਕਰ ਹੋਇਆ?
ਉਹ ਅਹ, ਇੱਕ ਸਾਡਾ ਕਮਰਾ ਡਿੱਗ ਗਿਆ ਜੋ, ਤੇ ਦੂਜੇ ਦੀ ਵੀ ਕੰਧ ਨੂੰ ਤੇੜ ਆਈ ਆ ਤੇ ਉਹ ਵੀ ਡਿੱਗਣ ਵਾਲਾ ਜੋ, ਤੇ ਉਹ ਮੈਂ ਅਜੇ ਕੱਲ ਹੀ ਕਿਸੇ ਦੇ ਘਰ ਚੁੱਕ ਕੇ ਸਮਾਨ ਰੱਖਿਆ ਜੋ, ਤੇ ਮੈਂ ਕਿਹਾ ਕਿਤੇ ਵੀ ਨਾ ਡਿੱਗ ਜੇ, ਮੁੜ ਕੇ ਕੀ ਕਰਾਂਗੀ ਮੈਂ ਵੀ, ਤੁਹਾਨੂੰ ਪਤਾ ਆ ਬੜਾ ਮੁਸ਼ਕਲ ਬਣਦਾ ਸਮਾਨ ਵੀ।
ਇਹ ਇਹ ਬਜ਼ੁਰਗ ਹੁਣ ਕਿੱਥੇ ਸੌ ਰਹੇ?
ਇਹ ਇੱਥੇ ਸੌਂਦੇ ਜੋ ਬਾਹਰ ਹੀ, ਜਦੋਂ ਬਾਰਿਸ਼ ਆਉਂਦੀ ਉਦੋਂ ਇਹ ਵੀ ਫਿਰ ਉੱਧਰ ਚਲ ਜਾਂਦੇ ਮੇਰੇ ਲਾਗੇ ਹੀ, ਜਿਨ੍ਹਾਂ ਦੇ ਘਰ ਮੈਂ ਸੌਂਦੀ ਹਾਂ।
ਮਤਲਬ ਕਿੰਨੇ ਦਿਨ ਹੋ ਗਏ ਨੇ ਕਮਰੇ ਨੂੰ?
ਹਾਂਜੀ, ਕਮਰੇ ਤੇ ਜਦੋਂ ਦੀ ਬਾਰਿਸ਼ ਆਉਂਦੀ ਉਦੋਂ ਦਾ ਹੀ ਚੋਂਦਾ ਬੜਾ ਜੋ, ਤੇ ਏਦਾਂ ਮੈਂ ਕਦੀ ਉੱਤੇ ਲਿਫਾਫੇ ਪਾ ਦਿੰਨੀ ਆ ਵੀ ਮੰਜੇ ਨਾ ਗਿੱਲੇ ਹੋ ਜਾਣ, ਕਦੀ ਕੱਪੜੇ ਨਾ ਗਿੱਲੇ ਹੋ ਜਾਣ। ਤੇ ਹੁਣ ਮੈਂ ਕੱਲ ਦਾ ਸਮਾਨ, ਕੱਲ ਕਹਿੰਦੇ ਸੀ ਬੜੀ ਬਾਰਿਸ਼ ਆਉਣੀ ਆ, ਤੇ ਫਿਰ ਮੈਂ ਕੱਲ ਚੁੱਕ ਲਿਆ ਵੀ ਕਿਤੇ ਕੰਧ ਹੀ ਨਾ ਡਿੱਗ ਜੇ ਤੇ।
ਲੰਮੇ ਸਮੇਂ ਤੋਂ ਇੱਕੋ ਕਮਰੇ ਦੇ ਵਿੱਚ ਜ਼ਿੰਦਗੀ ਬਤੀਤ?
ਹਾਂਜੀ, ਇੱਕੋ ਕਮਰੇ 'ਚ ਰਹੀਦਾ ਜੋ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ ਜਾਂ ਹੋਰ ਪਿੰਡ ਵਾਲੇ ਕਦੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ?
ਨਾ ਨਾ, ਸਾਡੇ ਤਾਂ ਨਹੀਂ ਕੋਈ ਵੀ, ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ, ਬਸ ਏਦਾਂ ਹੀ ਆ ਟਾਈਮ ਪਾਸ ਕਰੀਦਾ ਜੋ।
ਦਾਨੀ ਸੱਜਣਾ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਉਹਨਾਂ ਤੋਂ ਕੀ ਮਦਦ ਦੀ ਗੁਹਾਰ ਲਾਉਂਦੇ?
ਮੈਂ ਹੁਣ ਇਹੋ ਚਾਹੁੰਦੀ ਹਾਂ ਕਿ ਮੇਰੀ ਕੋਈ ਹੈਲਪ ਕਰੇ ਮਾੜੀ ਮੋਟੀ, ਕਿ ਜਿੱਦਾਂ ਵੀ ਹੁੰਦੀ ਕਿਸੇ ਇੱਕੋ ਘਰ ਦਾ ਕੰਮ ਕਰਦੀ ਜੋ।
ਕਿੰਨੇ ਪੈਸੇ ਦਿੰਦੇ?
ਅੱਠ ਸੌ ਰੁਪਈਆ।
ਅੱਠ ਸੌ ਰੁਪਈਏ ਨਾਲ ਫਿਰ ਮਤਲਬ ਮਹੀਨਿਆਂ ਇੰਨਾ ਮਤਲਬ ਟਾਈਮ ਦੇਣ ਹੁੰਦੇ ਨੇ, ਕਿਵੇਂ ਸਰਕਲ ਚੱਲਦਾ?
ਏਦਾਂ ਹੀ ਚਲਾ ਲਈਦਾ ਜੋ, ਕਿਸੇ ਵੇਲੇ ਖਾਈ ਦੀ ਰੋਟੀ, ਕਿਸੇ ਵੇਲੇ ਨਹੀਂ ਖਾਈ ਦੀ, ਤੇ ਏਦਾਂ ਟਾਈਮ ਪਾਸ ਕਰ ਲਈਦਾ ਜੋ।
ਰਿਸ਼ਤੇਦਾਰਾਂ ਨੇ ਮਦਦ ਕੀਤੀ?
ਨਾ, ਕੋਈ ਨਹੀਂ ਜੋ ਕਰਦਾ।
ਲੋੜਵੰਦ ਪਰਿਵਾਰ, ਵਿਧਵਾ ਜਨਾਨੀ ਹੈ ਸੋ ਭੈਣ ਸਾਡੀ। ਸੋ ਇਹ ਪਿੰਡ ਪਨਮਾ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਇੱਕ ਸੱਤਰ ਅੱਸੀ ਸਾਲ ਦਾ, ਉਸ ਦੀ ਵੀ ਜਿਹੜੀ ਆ ਰੋਟੀ ਦਾ ਟੁੱਕ ਦਾ ਵੀ ਇਹ ਆਪਣੇ ਦਹਾਂ ਨੌਵਾਂ ਦੀ ਕਿਰਤ ਕਰਕੇ, ਲੋਕਾਂ ਦੇ ਘਰ ਕੰਮ ਕਰਕੇ ਤੇ ਜਿਹੜਾ ਉਸ ਨੂੰ ਵੀ ਜਿਹੜਾ ਕਿ ਜਿਹੜਾ ਕਿ ਸਾਰਾ ਕਰ ਰਹੇ, ਐਡਜਸਟ ਕਰ ਰਹੇ ਆ। ਸੋ ਕਮਰਾ ਵੀ ਜਿਹੜਾ ਗਾਰੇ ਦੀ ਜਿਹੜੀ ਛੱਤ ਆ, ਤੁਸੀਂ ਤਸਵੀਰਾਂ ਦੇ ਵਿੱਚ ਜਿਹੜੀ ਆ ਉਹ ਦੇਖੀ ਆ। ਕੋਈ ਇਹ ਵੀ ਕੋਈ ਇੱਕ ਅੱਧਾ ਦਿਨ ਹੈ ਜਾਂ ਸ਼ਾਮ ਤੱਕ ਹੈ ਜਾਂ ਕਦੋਂ ਤੱਕ ਇਹ ਢਹਿ ਢੇਰੀ ਹੋ ਜਾਣਾ ਵਾ। ਸੋ ਬਜ਼ੁਰਗ ਨੂੰ ਜਿਹੜਾ ਵਾ ਬਾਹਰ ਜਿਹੜਾ ਆਪਣੇ ਕਮਰੇ ਤੋਂ ਜਿਹੜਾ ਸੌਣਾ ਪੈਣ ਡਿਆ। ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ, ਉਹਨਾਂ ਦੀ ਜਿਹੜੀ ਦੌੜ ਆ ਉਹ ਮਤਲਬ ਚੱਲ ਰਹੀ ਆ, ਮਤਲਬ ਸੇਵਾ ਜ਼ਰੂਰ ਕਰ ਰਹੇ ਨੇ, ਪਰ ਇੱਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ ਇਹਨਾਂ ਤੱਕ ਜਿਹੜੀ ਆ ਇਹਨਾਂ ਦੀ ਜਿਹੜੀ ਲੋੜ ਆ ਨਹੀਂ ਪਹੁੰਚ ਰਹੀ। ਲੋੜ ਤਾਂ ਜ਼ਰੂਰ ਹੋ ਰਹੀ ਹੈ, ਸੇਵਾ ਤਾਂ ਜ਼ਰੂਰ ਹੋ ਰਹੀ ਹੈ, ਪਰ ਗਲਤ ਹੱਥਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਸੇਵਾ ਜਰਾ ਰਹੀ ਹੈ। ਜਿਹੜੇ ਨਹੀਂ ਵਾਕਈ ਇਸ ਚੀਜ਼ ਦੇ ਲੋੜਵੰਦ, ਉੱਥੋਂ ਤੱਕ ਜਿਹੜੀ ਆ ਸੇਵਾ ਜਿਹੜੀ ਆ ਹੋ ਰਹੀ ਆ। ਸੋ ਕੋਠੇ ਤੇ ਵੀ ਤਰਪਾਲ ਗਲੀ ਸਾਰੀ ਦੇਖੋ ਪਾਈ ਆ, ਗਰੀਬਾਂ ਤੱਕ ਨੇ ਤਰਪਾਲ ਦੀ ਅਪਰੋਚ ਕੀਤੀ। ਸੋ ਕਹੇ ਵੇਲੇ ਸੰਸਥਾ ਵੱਲੋਂ ਇੰਨੀਆਂ ਟਰਾਲੀਆਂ ਲੱਦ ਕੇ ਖੜੀਆਂ ਗਈਆਂ ਨੇ। ਸੋ ਦਸ ਦਸ ਪੰਦਰਾਂ ਪੰਦਰਾਂ ਤਰਪਾਲਾਂ ਵੀ ਜਿਹੜੀਆਂ ਨੇ ਇਕੱਠੀਆਂ ਜਿਹੜੀਆਂ ਕਰ ਲਈਆਂ ਗਈਆਂ ਲੋਕਾਂ ਦੇ ਵੱਲੋਂ, ਸਮਾਜ ਸੇਵੀਆਂ ਵੱਲੋਂ, ਦਾਨੀਆਂ ਵੱਲੋਂ, ਮਤਲਬ ਦਾਨ ਦੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਜਿਹੜੀ ਸੇਵਾ ਕੀਤੀ ਗਈ ਆ, ਪਰ ਕਿਤੇ ਨਾ ਕਿਤੇ ਜਿਹੜੀ ਅਸਲ ਲੋੜਵੰਦ ਉਹਨਾਂ ਤੱਕ ਜਿਹੜੀ ਇਹਨਾਂ ਦੀ।